ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੋਕੜ ਗਾਂ ਪੰਜ ਛੇ ਮਹੀਨਿਆਂ ਦੀ ਸੂਈ ਵੀ ਲੈ ਕੇ ਆਏ ਹਾਂ। ਬਾਕੀ ਦੀ ਡਿਟੇਲ ਆਪਾਂ ਪੁੱਛਦੇ ਹਾਂ ਬਾਈ ਤੋਂ। ਆ ਜਾ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹਾਂ ਵੀਰੇ, ਨਾਮ ਐਡਰੈਸ ਬੋਲ।
ਪਿੰਡ ਬਾਈ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂ ਵੀਰੇ। ਠੀਕ ਆ ਬਾਈ। ਨੰਬਰ ਵੀਰੇ?
ਬਾਹਠ ਅੱਠ ਸੌ ਅੱਠ ਬਾਰਾਂ ਜ਼ੀਰੋ ਸੋਲਾਂ।
ਹਾਂਜੀ ਵੀਰੇ। ਤੇ ਨੇੜੇ ਤੇੜੇ ਦੇ ਪਿੰਡ ਕਿਹੜੇ ਤੇਰੇ?
ਪਿੰਡ ਮੇਰੇ ਨੇੜੇ ਘੰਡਾਣਾ ਤੇ ਵੱਡੇ ਹਿੰਦੂ ਇੱਧਰ।
ਠੀਕ ਆ ਬਾਈ। ਵੀਰੇ, ਸੱਜਰ ਥੱਲੇ ਦੁੱਧ ਕਿੰਨਾ ਸੀਗਾ ਇਹ ਥੱਲੇ?
ਸੱਜਰ ਥੱਲੇ ਦੁੱਧ ਸੀਗਾ ਵੀਰੇ ਅਠਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ ਕਿਲੋ, ਅੱਛਾ। ਤੇ ਹੁਣ ਇਸ ਟਾਈਮ ਦੁੱਧ ਕਿੰਨਾ ਗਾ?
ਹੁਣ ਇਹਦੇ ਥੱਲੇ ਦੁੱਧ ਆਪਾਂ ਬਾਈ ਦੁੱਧ ਸੱਤ ਅੱਠ ਕਿਲੋ ਹੀ ਆ, ਆਪਾਂ ਛੇ ਕਹਿ ਕੇ ਦੇਵਾਂਗੇ ਅਗਲੇ ਨੂੰ।
ਹਾਂ ਜੀ ਵੀਰੇ।
ਯਾਰ ਟੀਕਾ ਵੀ ਭਰਾਇਆ ਵਾ, ਪੰਦਰਾਂ ਤਰੀਕ ਦਾ ਟੀਕਾ ਭਰਾਇਆ ਵਾ।
ਛੇ ਕਹਿ ਕੇ। ਠੀਕ ਹੈ ਵੀਰੇ, ਹੁਣ ਛੇ ਕਿਲੋ ਜਾਣੀ ਜਮਾਂ ਨੈਟ ਆ।
ਛੇ ਕਿਲੋ ਜਮਾ ਤੋਲ ਲੈ ਪਾਉਂਦੀ, ਅਗਲੇ ਨੂੰ ਦੁੱਧ ਸੱਤ ਤੋਂ ਵੀ ਬਾਹਰ ਮਿਲੂਗਾ।
ਮੂੰਹ ਮੱਥੇ ਬਹੁਤ ਸੋਹਣੀ ਗਾਂ ਤਿਆਰ ਹੋਈ ਵੀ ਤਾਂ ਗਾਂ ਸੱਤਰ ਪਝੱਤਰ ਦੀ ਮੌਜ ਨਾਲ ਵਿਕੂਗੀ। ਤੇ ਵੀਰੇ ਮਾੜਾ ਜਿਹਾ ਹੱਥ ਫੇਰ ਕੇ ਦਿਖਾਈ ਥਣਾਂ ਥੁਣਾ ਤੇ। ਆ ਮਗਰ ਤੋਂ ਚੈੱਕ ਕਰ ਲਓ, ਲੇਵਾ ਥਣ ਪੂਰੀ ਚੰਗੀ ਆ। ਬਾਕੀ ਤੁਸੀਂ ਆਪਦੀ ਦੋ ਟਾਈਮ ਵੀਰੇ ਚੋ ਕੇ ਲੈ ਜਾਓ। ਖੋਲੀ ਵੀਰੇ ਨੂੰ, ਦੋ ਟਾਈਮ ਚਵਾਈ ਕਰਕੇ ਲੈ ਜਾਓ। ਬਾਕੀ ਦਾ ਰੇਟ ਵੀ ਉਹੋ ਜਿਹੀ ਹੋਊ ਜਿਹੋ ਜਿਹੀ ਗਾਂ ਗੀ। ਆਹ ਦੇਖੋ, ਆਹ ਮਗਰ ਤੋਂ ਚੈੱਕ ਲਓ, ਕੱਦ ਕਾਠ ਬਹੁਤ ਵੱਡਾ, ਚੰਗੀ ਬਰੀਡ ਦੀ ਆ। ਮੋੜ ਲਿਆ ਵੀਰੇ। ਆਹ ਦੇਖ ਲਓ ਨੇੜੇ ਤੋਂ ਥਣ। ਹਾਂ ਵੀਰੇ ਸਿਰੇ ਐਂ ਦੱਸ, ਇਹਦੇ ਲੈਣ ਦੇਣ ਰੇਟ ਕੀ ਆ?
ਯਾਰ ਮੁੱਲ ਤਾਂ ਕਿੰਨਾ ਮਰਜ਼ੀ ਕਰੀ ਆ, ਵੀਹ ਕਰਾਲਾ।
ਹੂੰ।
ਆਪਾਂ ਮੁੱਲ ਸਤਾਰਾਂ ਹਜ਼ਾਰ ਆ, ਚੌਦਾਂ ਹਜ਼ਾਰ ਦੀ ਬੈਠ ਦੇ ਦਾਂਗੇ ਯਾਰ।
ਉਹਦੇ ਚੋਂ ਵੀ ਪੰਜ ਸੌ ਛੱਡ ਦੇਂਗਾ?
ਛੱਡ ਦਾਂਗੇ ਪੰਜ ਸੌ ਮਾਨਤਾਨ ਅਗਲੇ ਦਾ ਛੋੜ ਕਰ ਦਾਂਗੇ।
ਨੰਬਰ ਬੋਲੀ ਦੁਬਾਰਾ ਫਿਰ।
ਬਾਹਠ ਅੱਠ ਸੌ ਅੱਠ ਬਾਰਾਂ ਜ਼ੀਰੋ ਸੋਲਾਂ।
ਪਿੰਡ ਸੰਧੂ ਖੁਰਦ।
ਹਾਂ, ਪਿੰਡ ਸੰਧੂ, ਸੰਧੂ ਖੁਰਦ।
ਸੰਧੂ ਕਲਾਂ, ਸੰਧੂ ਖੁਰਦ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਐਂਡ ਤਾਈਂ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਠੀਕ ਆ, ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।